ਓਏ ਸਾਡੇ ਕੋਲ ਤਜਰਬਾ ਐਵੇਂ ਤੇ ਨਹੀਂ ਵਰਿਆਂ ਤੋਂ ਅਸੀਂ ਇੱਥੇ ਬੈਠੇ ਹੋਏ। ਓ ਤੁਸੀਂ ਕੱਲ ਦੇ ਜਵਾਕ, ਤੁਹਾਨੂੰ ਕੀ ਪਤਾ ਗੁਰਦੁਆਰੇ ਕਿਵੇਂ ਚੱਲਦੇ ਨੇ।
ਪ੍ਰਧਾਨ ਸਾਹਿਬ, ਆਹੀ ਤਾਂ ਗੱਲ ਹੈ, ਅਸੀਂ ਗੁਰਦੁਆਰੇ ਬਣਾਉਣ ਤੇ ਚਲਾਉਣ 'ਚ ਹੀ ਲੱਗ ਗਏ।
ਗੁਰਦੁਆਰੇ ਚਲਾਣੇ ਸੌਖੇ ਨਹੀਂ ਕਾਕਾ, ਜਿੰਨੀ ਰਾਜਨੀਤੀ ਗੁਰਦੁਆਰਿਆਂ 'ਚ ਹੁੰਦੀ ਹੈ ਪੂਰੇ ਮੁਲਕ 'ਚ ਨਹੀਂ ਹੁੰਦੀ।
ਬਿਲਕੁਲ ਸੁਖਦੇਵ ਸਿੰਘ, ਬਿਲਕੁਲ ਠੀਕ ਕਿਹਾ ਤੂੰ। ਗੁਰਦੁਆਰਿਆਂ 'ਚ ਤਾਂ ਹੁਣ ਰਾਜਨੀਤੀ ਬਚੀ ਹੈ, ਸਿੱਖੀ ਤਾਂ ਅਸੀਂ ਧੱਕੇ ਮਾਰ-ਮਾਰ ਕੇ ਬਾਹਰ ਕੱਢਤੀ।
ਨਾ ਤੁਹਾਨੂੰ ਕੀ ਲੱਗਦਾ ਅਸੀਂ ਸਿੱਖ ਨਹੀਂ?
ਨਾ ਨਾ ਨਾ, ਦੇਖਣ ਨੂੰ ਤੁਸੀਂ ਬਿਲਕੁਲ ਸਿੱਖ ਹੋ, ਪਰ ਕੁਰਸੀ ਦੇ, ਹਉਮੈ ਦੇ, ਮਾਇਆ ਦੇ, ਚੌਧਰ ਦੇ, ਪਰ ਗੁਰੂ ਦੇ ਸਿੱਖ ਨਹੀਂ।
ਓਏ ਸਭ ਕਿਤਾਬੀ ਗੱਲਾਂ ਨੇ, ਕਹਿਣ ਦੀਆਂ ਗੱਲਾਂ ਨੇ। ਓਏ ਜਵਾਕ ਨੇ, ਇਹਨਾਂ ਦੀ ਉਮਰ ਨਹੀਂ ਪ੍ਰਧਾਨਗੀਆਂ ਕਰਨ ਦੀ, ਇਹਨਾਂ ਦੀ ਉਮਰ ਆ ਖਾਣ ਦੀ, ਪੀਣ ਦੀ, ਮੌਜਾਂ ਮਾਣਨ ਦੀ।
ਗੁਰਮਨ, ਮਿਸ਼ਨ ਪੂਰਾ ਹੋ ਗਿਆ, ਬਸ ਮੈਂ ਆ ਰਿਹਾ।
ਇਹ ਕੰਮ ਤਾਂ ਸਾਡੀ ਉਮਰ ਦੇ ਬੰਦਿਆਂ ਨੂੰ ਫੱਬਦਾ।
ਆਹੋ, ਤੁਹਾਡੀ ਇਸੇ ਸੋਚ ਨੇ ਤਾਂ ਸਾਰੀ ਜਵਾਨੀ ਖਾਣ ਪੀਣ ਤੇ ਲਾਤੀ।
ਨਾ ਤੂੰ ਕੀ ਚਾਹੁੰਦਾ, ਤੈਨੂੰ ਪ੍ਰਧਾਨ ਬਣਾ ਦਈਏ?
ਪ੍ਰਧਾਨ ਨਹੀਂ, ਸੇਵਾਦਾਰ।
ਨਾ ਫਿਰ ਅਸੀਂ ਕੀ ਕਰਾਂਗੇ?
ਤੁਸੀਂ ਸਾਨੂੰ ਤਜਰਬੇ ਦਿਓ, ਪਰ ਚੰਗੇ।
ਨਾ ਤੁਹਾਨੂੰ ਕੀ ਲੱਗਦਾ ਪ੍ਰਧਾਨਗੀਆਂ ਕਰਨੀਆਂ ਸੌਖੀਆਂ ਨੇ? ਸੇਵਾ ਹੀ ਕਰਨੀ ਹੈ, ਜਿਹੜੀ ਮਰਜ਼ੀ ਕਰ ਲਓ, ਅਸੀਂ ਸੇਵਾ ਨੂੰ ਜਿੰਦੇ ਲਾਏ ਨੇ।
ਪ੍ਰਧਾਨ ਜੀ, ਸੇਵਾ ਨੂੰ ਤਾਂ ਜਿੰਦੇ ਨਹੀਂ ਮਾਰੇ, ਪਰ ਗੁਰੂ ਘਰ ਦੀਆਂ ਗੋਲਕਾਂ ਤਾਂ ਜਿੰਦੇ ਮਾਰ ਲਏ।
ਨਾ ਹੋਰ ਖੁੱਲੀਆਂ ਛੱਡ ਦਈਏ?
ਜਿੰਦੇ ਲਾ ਕੇ ਕਿਹੜਾ ਲੁੱਟੀਆਂ ਨਹੀਂ ਜਾਂਦੀਆਂ।
ਸਰਪੰਚ ਸਾਹਿਬ, ਜਿੰਨੀ ਵੀ ਮਾਇਆ ਸਾਡੀ ਕਮੇਟੀ ਕੋਲ ਹੈ ਨਾ, ਸਾਰੀ ਗੁਰੂ ਘਰਾਂ 'ਚ ਲੱਗਦੀ ਹੈ।
ਮੈਨੂੰ ਪਤਾ ਸੁਖਦੇਵ ਸਿਆਂ, ਇਹ ਸਾਰੀ ਮਾਇਆ ਕਿੱਥੇ ਲੱਗਦੀ ਹੈ। ਇੱਕ ਆਮ ਬੰਦਾ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਕੇ ਉਹ 'ਚੋਂ ਦਸਵੰਧ ਕੱਢਦਾ ਹੈ, ਗੁਰੂ ਦੀ ਗੋਲਕ 'ਚ ਪੈਸੇ ਪਾਉਂਦਾ ਹੈ, ਤੇ ਉਹ ਮਾਇਆ ਤੁਸੀਂ ਵੋਟਾਂ ਵੇਲੇ ਫੀਮ ਭੁੱਕੀਆਂ ਸ਼ਰਾਬਾਂ ਲਈ ਵੰਡਦੇ ਹੋ।
ਸਰਪੰਚ ਸਾਹਿਬ, ਮਾਇਆ ਨਾਲ ਬੈਂਕ ਭਰਿਆ ਪਿਆ। ਜਿੰਨੇ ਪੈਸੇ ਅਸੀਂ ਇਕੱਠੇ ਕੀਤੇ ਨੇ ਨਾ, ਪਿਛਲੀਆਂ ਕਿਸੇ ਕਮੇਟੀਆਂ ਨੇ ਨਹੀਂ ਇਕੱਠੇ ਕੀਤੇ।
ਮਾਇਆ ਇਕੱਠੀ ਕੀਤੀ ਹੈ। ਉਹ ਚੱਟਣਾ ਉਸ ਮਾਇਆ ਨੂੰ ਜਿਹੜੀ ਤੁਹਾਡੀ ਬੈਂਕਾਂ 'ਚ ਪਈ ਹੈ, ਜਿਹੜੀ ਕੌਮ ਦੇ ਕੰਮ ਹੀ ਨਾ ਆਵੇ। ਪ੍ਰਧਾਨ ਜੀ, ਕਿਰਪਾ ਕਰੋ, ਉਸ ਮਾਇਆ ਨੂੰ ਬੈਂਕਾਂ 'ਚੋਂ ਕੱਢ ਕੇ ਸਿੱਖ ਕੌਮ ਦੇ ਬੱਚਿਆਂ ਦੀ ਪੜ੍ਹਾਈ ਤੇ ਲਾਓ, ਤਾਂ ਕਿ ਡਾਕਟਰ, ਇੰਜੀਨੀਅਰ, ਵਕੀਲ, ਚੰਗੇ ਅਫਸਰ ਬਣਨ ਤੇ ਕੌਮ ਦਾ ਭਲਾ ਹੋਵੇ।
ਕਿੱਥੇ ਸਰਪੰਚ ਸਾਹਿਬ, ਇਹ ਲੋਕ ਸਾਡੀ ਕੌਮ ਬਾਰੇ ਸੋਚਣਗੇ? ਕਦੇ ਵੀ ਨਹੀਂ।
ਕੋਈ ਨਾ ਜਵਾਨਾ, ਜੇ ਇਹ ਲੋਕ ਨਹੀਂ ਸੋਚਣਗੇ ਤਾਂ ਫਿਰ ਆ ਯੂਥ ਸੋਚੂਗਾ ਆਪਣੀ ਕੌਮ ਬਾਰੇ।
ਓਏ ਜਿਨ੍ਹਾਂ ਲੋਕਾਂ ਨੂੰ ਅਸੀਂ ਆਪਣੀ ਜੁੱਤੀਆਂ 'ਚ ਨਹੀਂ ਬਹਿਣ ਦਿੰਦੇ, ਤੁਸੀਂ ਉਹਨਾਂ ਲੋਕਾਂ ਨੂੰ ਸਾਡੇ ਸਿਰ ਤੇ ਬਿਠਾਉਣਾ ਚਾਹੁੰਦੇ ਹੋ?
ਸੁਖਦੇਵ ਸਿਆਂ, ਤੁਹਾਡੀ ਇਸੇ ਸੋਚ ਨੇ ਡਾਕਟਰ ਅੰਬੇਦਕਰ ਨੂੰ ਅੰਮ੍ਰਿਤ ਨਹੀਂ ਸੀ ਛਕਣ ਦਿੱਤਾ ਤੇ ਉਹਦੇ ਪੈਰੋਕਾਰ ਜਾ ਬੈਠੇ ਡੇਰਿਆਂ 'ਚ। ਜੇ ਅਸੀਂ ਉਦੋਂ ਇਹ ਗਲਤੀ ਨਾ ਕਰਦੇ ਨਾ, ਤਾਂ ਅੱਜ ਸਾਡੀ ਕੌਮ 2% ਦੀ ਥਾਂ 60% ਹੁੰਦੀ।
ਉਹ ਇਹਨਾਂ ਦੇ ਭਗਤਾਂ ਨੂੰ ਵੀ ਤਾਂ ਬਾਣੀ 'ਚ ਰੱਖਿਆ ਹੀ ਹੈ, ਇਹ ਵੀ ਰਹਿ ਲੈਣ ਚੁੱਪ ਕਰਕੇ।
ਉਹ ਗੁਰੂ ਸਾਹਿਬਾਂ ਨੇ ਰੱਖਿਆ ਸੀ, ਤੁਸੀਂ ਨਹੀਂ ਸੀ ਰੱਖਿਆ। ਤੁਸੀਂ ਤਾਂ ਨੀਵੇਂ ਨੀਵੇਂ ਕਹਿ ਕੇ ਕੱਢਤਾ। ਆਖੇ ਜੀ ਇਹ ਨੀਵੇਂ ਨੇ, ਤੁਸੀਂ ਕਹਿੰਦੇ ਹੋ ਇਹ ਲੋਕ ਸਾਡੇ ਬਰਾਬਰ ਬਹਿਣ ਜੋਗੇ ਨਹੀਂ।
ਤੂੰ ਠੀਕ ਕਹਿਣਾ ਸੁਖਚੈਨ ਸਿਆਂ, ਅੱਜ ਜਿੰਨੀ ਊਚ ਨੀਚ, ਜਿੰਨੀਆਂ ਜਾਤਾਂ ਪਾਤਾਂ, ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦੇਣ ਵਾਲੀ ਸਾਡੀ ਕੌਮ ਚ ਹੈ ਨਾ, ਹੋਰ ਕਿਸੇ ਪਾਸੇ ਨਹੀਂ। ਓਏ ਹੋਰ ਤਾਂ ਹੋਰ, ਇਹਨਾਂ ਲੋਕਾਂ ਨੇ ਤਾਂ 15 ਭਗਤ ਨਹੀਂ ਬਖਸ਼ੇ ਨਾ। ਪ੍ਰਧਾਨ ਜੀ, ਤੁਸੀਂ ਮੈਨੂੰ ਇਹ ਦੱਸੋ, ਜਿਨ੍ਹਾਂ ਭਗਤਾਂ ਨੇ ਬਾਣੀ ਲਿਖੀ, ਉਹਨਾਂ ਭਗਤਾਂ ਦੇ ਸਾਨੂੰ ਦਿਹਾੜੇ ਨਹੀਂ ਮਨਾਉਣੇ ਚਾਹੀਦੇ? ਉਹਨਾਂ ਭਗਤਾਂ ਦੇ ਨਾਂ ਕੈਲੰਡਰਾਂ 'ਚ ਨਹੀਂ ਚਾਹੀਦੇ? ਕੀ ਦਰਬਾਰ ਸਾਹਿਬ ਤੋਂ ਉਹਨਾਂ ਭਗਤਾਂ ਦੇ ਨਾਂ ਤੇ ਨਗਰ ਕੀਰਤਨ ਨਹੀਂ ਸੀ ਨਿਕਲਣੇ ਚਾਹੀਦੇ? ਜਿਹੜੇ ਭਗਤ ਰਵਿਦਾਸ, ਭਗਤ ਕਬੀਰ, ਭਗਤ ਨਾਮਦੇਵ ਨੂੰ ਬਾਬੇ ਨਾਨਕ ਨੇ ਆਪਣੇ ਗਲ ਨਾਲ ਲਾਇਆ ਸੀ, ਓਏ ਤੁਸੀਂ ਤਾਂ ਉਹਨਾਂ ਭਗਤਾਂ ਦੇ ਨਾਂ ਅਰਦਾਸ 'ਚ ਸ਼ਾਮਲ ਵੀ ਨਹੀਂ ਕਰ ਸਕੇ, ਹੋਰ ਕੀ ਕਰੋਗੇ ਤੁਸੀਂ?
ਸਰਪੰਚ ਸਾਹਿਬ, ਤੁਸੀਂ ਭਗਤਾਂ ਦੀ ਗੱਲ ਕਰਦੇ ਹੋ। ਇਹਨਾਂ ਲੋਕਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਵੀ ਵੰਡੀਆਂ ਪਾਈਆਂ ਹੋਈਆਂ ਨੇ। ਦਰਬਾਰ ਸਾਹਿਬ ਮੱਥਾ ਟੇਕਣ ਲਈ 2-2 ਘੰਟੇ ਖੜੇ ਰਹਿੰਦੇ ਆ, ਪਰ ਜਿਹੜੇ ਸਰੂਪ ਪਰਕਰਮਾ ਦੇ ਵਿੱਚ ਪ੍ਰਕਾਸ਼ ਨੇ, ਉਹਨਾਂ ਸਾਹਮਣੇ ਉਹ ਛੁਰਲੀ ਵਾਂਗ ਨਿਕਲ ਜਾਂਦੇ ਆ।
ਇਹ ਗਲਤੀਆਂ ਸਾਡੀਆਂ ਤੇ ਨਹੀਂ, ਅਸੀਂ ਤੇ ਨਹੀਂ ਪਾਈਆਂ ਇਹ ਵੰਡੀਆਂ।
ਸੁਖਦੇਵ ਸਿਆਂ, ਬੇਸ਼ੱਕ ਇਹ ਗਲਤੀਆਂ ਤੁਹਾਡੀਆਂ ਨਹੀਂ, ਪਰ ਤੁਸੀਂ ਇਹਨਾਂ ਗਲਤੀਆਂ ਨੂੰ ਅੱਜ ਸੁਧਾਰ ਤਾਂ ਸਕਦੇ ਹੋ।
ਉਹ ਕਿਵੇਂ?
ਜਿੱਦ ਨਾ ਕਰੋ, ਦੇ ਦਿਓ ਇੱਕ ਮੌਕਾ, ਸਾਂਭਣ ਦਿਓ ਇਹਨਾਂ ਮੁੰਡਿਆਂ ਨੂੰ ਕੰਮ, ਸ਼ਾਇਦ ਕੋਈ ਕੌਮ ਦਾ ਭਲਾ ਹੋ ਜੇ।
ਸਰਪੰਚ ਸਾਹਿਬ, ਮੈਨੂੰ ਪਤਾ ਤੁਸੀਂ ਸਹੀ ਕਹਿ ਰਹੇ ਹੋ, ਪਰ 5 ਨਹੀਂ 500 ਸਾਲ ਇਹ ਸਿੱਖ ਪੰਥ ਵਿੱਚ ਆਈਆਂ ਗਿਰਾਵਟਾਂ ਨੂੰ ਦੂਰ ਨਹੀਂ ਕਰ ਸਕਦੇ। ਮੈਂ ਵੀ ਆਖਰ ਜ਼ਮਾਨਾ ਵੇਖਿਆ। ਦਿੱਤੀ ਇਹਨਾਂ ਨੂੰ ਪ੍ਰਧਾਨਗੀ। ਇਹ ਸਿੱਖ ਕੌਮ ਹੈ, ਜਦੋਂ ਤੱਕ ਲੁੱਟੀ ਤੇ ਕੁੱਟੀ ਨਾ ਨਾ ਜਾਵੇ, ਉਦੋਂ ਤੱਕ ਜਾਗਦੀ ਨਹੀਂ।
ਦੇਖਦੇ ਆ ਕੀ ਕਰਦੇ ਆ ਇਹ।
ਲਓ ਬਈ ਜਵਾਨੋ, ਸਾਂਭੋ ਹੁਣ ਆਪਣੀਆਂ ਜ਼ਿੰਮੇਵਾਰੀਆਂ। ਕੌਮ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ ਤੇ ਤੁਸੀਂ ਇਹਨਾਂ ਉਮੀਦਾਂ ਤੇ ਖਰੇ ਉਤਰਨਾ ਹੈ। ਦਿਖਾ ਦਿਓ ਇਸ ਦੁਨੀਆ ਨੂੰ ਕਿ ਜਦੋਂ ਜਵਾਨੀ ਜਾਗਦੀ ਹੈ ਤਾਂ ਕਿਵੇਂ ਤਖਤੇ ਪਲਟਦੀ ਹੈ। ਸ਼ਾਬਾਸ਼ ਏ।
ਬਾਬਾ ਜੀ, ਗੁਰੂ ਸਾਹਿਬ ਅੱਗੇ ਤਾਂ ਅਰਦਾਸ ਕਰ ਲਈ, ਹੁਣ ਤੁਸੀਂ ਦੱਸੋ ਕੀ ਕਰੀਏ?
ਹੋਰ ਮੁੰਡਿਆਂ ਨੂੰ ਨਾਲ ਰਲਾਓ। ਕੁਛ ਹੀ ਦਿਨਾਂ ਵਿੱਚ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਆਉਣ ਵਾਲਾ ਹੈ।
ਉਹਦੇ ਸੰਦਰਭ ਵਿੱਚ ਉਹਨਾਂ ਦੇ ਜਨਮ ਦਿਨ ਤੇ ਨਗਰ ਕੀਰਤਨ ਕੱਢੀਏ, ਪਰ ਇਹ ਨਗਰ ਕੀਰਤਨ ਕੁਝ ਅਲੱਗ ਹੋਵੇ।
ਪਰ ਬਾਬਾ ਜੀ, ਉਹ ਕਿਵੇਂ?
ਜਿਸ ਤਰ੍ਹਾਂ ਨਗਰ ਕੀਰਤਨ ਵਿੱਚ ਆਪਾਂ ਖਾਣ ਪੀਣ ਦੇ ਸਟਾਲ ਲਾਉਂਦੇ ਆ, ਸਟਾਲ ਉਸੇ ਤਰ੍ਹਾਂ ਹੀ ਲੱਗਣਗੇ, ਪਰ ਖਾਣ ਪੀਣ ਦੇ ਨਹੀਂ, ਉਹਦੀ ਬਜਾਏ ਪੰਜ ਕਕਾਰ, ਸਿੱਖ ਇਤਿਹਾਸ ਦੀਆਂ ਕਿਤਾਬਾਂ, ਪੈਨਸਲਾਂ ਤੇ ਨੋਟਬੁੱਕਸ ਤੇ ਲੋੜਵੰਦਾਂ ਨੂੰ ਦਸਤਾਰਾਂ ਭੇਟਾ ਕਰਾਂਗੇ।
ਪਰ ਬਾਬਾ ਜੀ, ਫਿਰ ਸੰਗਤ ਖਾਊ ਪੀਊ ਕੀ?
ਪੁੱਤਰ, ਗੁਰੂ ਕੇ ਸਿੰਘ 7-7 ਮਹੀਨੇ ਭੁੱਖੇ ਰਹਿ ਕੇ ਵੀ ਮੈਦਾਨੇ ਜੰਗ ਵਿੱਚ ਲੜਦੇ ਸੀ, ਕੀ ਅਸੀਂ 4-5 ਘੰਟੇ ਭੁੱਖੇ ਨਹੀਂ ਰਹਿ ਸਕਦੇ? ਪਰ ਫਿਰ ਵੀ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਸੰਗਤ ਲਈ ਲੰਗਰ ਦਾ ਪ੍ਰਬੰਧ ਕਰ ਦਿਓ।
ਬਾਬਾ ਜੀ, ਮੈਨੂੰ ਲੱਗਦਾ ਇਸ ਵਾਰੀ ਨਗਰ ਕੀਰਤਨ ਦੇ ਵਿੱਚ ਸੰਗਤ ਨੂੰ ਇੱਕ ਇੱਕ ਸ਼੍ਰੀ ਸਾਹਿਬ ਭੇਟ ਕਰੀਏ।
ਪਰ ਸੁਖਚੈਨ, ਇੰਨਾ ਪੈਸਾ ਕਿੱਥੋਂ ਆਊ?
ਖੰਡਾ ਵੇਚ ਦਿੰਨੇ ਆ।
ਉਹ ਸੋਨੇ ਵਾਲਾ?
ਆਹੋ, ਜੇ ਗੁਰੂ ਸਾਹਿਬ ਆਪਣੇ ਤੀਰ ਦੇ ਨਾਲ ਸੋਨਾ ਲਾ ਕੇ ਮਰਨ ਵਾਲੇ ਦੁਸ਼ਮਣ ਦੀ ਜਾਨ ਬਚਾਉਣ ਦਾ ਪ੍ਰਬੰਧ ਕਰ ਸਕਦੇ ਆ, ਤਾਂ ਫਿਰ ਕੀ ਅਸੀਂ ਆਪਣੀ ਕੌਮ ਨੂੰ ਆਤਮ ਨਿਰਭਰ ਕਰਨ ਦੇ ਲਈ ਇੰਨਾ ਨਹੀਂ ਕਰ ਸਕਦੇ?
ਬਿਲਕੁਲ।